ਸਵੇਰੇ 4 ਵਜੇ ਦਾ ਸਮਾਂ ਸੀ। ਬਾਹਰ ਗਲੀ ਵਿੱਚ ਕੁੱਤੇ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਆਵਾਜ਼ ਸੁਣ ਕੇ ਮੈਂ ਉੱਠਿਆ ਅਤੇ ਦੇਖਿਆ, ਬਾਹਰ ਇੱਕ ਕਚਰਾ ਇਕੱਠਾ ਕਰਨ ਵਾਲੀ ਔਰਤ ਮੋਢੇ 'ਤੇ ਬਗਲੀ ਪਾਈ, ਹੱਥ ਵਿੱਚ ਸੋਟੀ ਫੜੀ ਗਲੀ ਵਿੱਚੋਂ ਕੂੜਾ ਫਰੋਲ ਰਹੀ ਸੀ, ਕਾਗਜ਼ ਇਕੱਠੇ ਕਰ ਰਹੀ ਸੀ, ਰੈਪਰ ਇਕੱਠੇ ਕਰ ਰਹੀ ਸੀ। ਕੁੱਤੇ ਜ਼ੋਰ-ਜ਼ੋਰ ਨਾਲ ਭੌਂਕ ਰਹੇ ਸੀ। ਸੋਟੀ ਨਾਲ ਉਹਨਾਂ ਨੂੰ ਡਰਾਉਂਦੀ ਹੋਈ ਉਹ ਆਪਣਾ ਕੰਮ ਕਰ ਰਹੀ ਸੀ। ਇਸੇ ਤਰ੍ਹਾਂ ਉਹ ਇੱਕ ਗਲੀ ਵਿੱਚੋਂ ਨਿਕਲੀ ਕੇ ਦੂਜੀ ਗਲੀ ਵਿੱਚ ਗਈ ਤਾਂ ਜਿਹੜੇ ਦੂਜੀ ਗਲੀ ਦੇ ਕੁੱਤੇ ਸੀ, ਹੁਣ ਉਹ ਭੌਂਕਣਾ ਸ਼ੁਰੂ ਕਰ ਦਿੱਤਾ ਸੀ ਅਤੇ ਪਹਿਲੀ ਗਲੀ ਵਾਲੇ ਜਿਹੜੇ ਸੀ ਕੁੱਤੇ, ਉਹ ਚੁੱਪ ਕਰ ਗਏ ਸਨ। ਪਰ ਉੱਥੇ ਵੀ ਉਸਨੇ ਆਪਣਾ ਕੰਮ ਜਾਰੀ ਰੱਖਿਆ। ਇਸੇ ਤਰ੍ਹਾਂ ਉਹ 1, 2, 3, 4, 5, 10 ਗਲੀਆਂ ਵਿੱਚੋਂ ਕਾਗਜ਼ ਇਕੱਠੇ ਕਰੇ ਅਤੇ ਕਚਰਾ ਇਕੱਠਾ ਕਰਦੀ ਰਹੀ। ਹਰ ਗਲੀ ਵਿੱਚੋਂ ਉਸ ਉੱਤੇ ਭੌਂਕਣ ਵਾਲੇ ਕੁੱਤੇ ਭੌਂਕਦੇ ਰਹੇ, ਪਰ ਉਸ ਔਰਤ ਨੇ ਆਪਣੀ 500 ਰੁਪਏ ਦਿਹਾੜੀ ਬਣਾ ਲਈ। ਇੱਕ ਅਨਪੜ੍ਹ ਔਰਤ, ਜਿਸ ਨੂੰ ਕੋਈ ਸੈਲਫ ਗਰੁੱਪ ਨਹੀਂ, ਜਿਸ ਦੀ ਕੋਈ ਮਦਦ ਕਰਨ ਵਾਲਾ ਨਹੀਂ, ਉਹ ਜਾਣਦੀ ਹੈ ਕਿ ਅਗਰ ਕੁੱਤੇ ਭੌਂਕਦੇ ਤਾਂ ਭੌਂਕਣ ਦਿਓ, ਆਪਣਾ ਕੰਮ ਕਰਦੇ ਜਾਓ। ਜਦੋਂ ਤੁਹਾਡੇ ਕੋਲ ਸ਼ਾਮ ਤੱਕ ਕਾਮਯਾਬੀ ਹੋਵੇਗੀ ਤਾਂ ਭੌਂਕਣ ਵਾਲੇ ਕੁੱਤੇ ਤਾਂ ਉੱਥੇ ਹੀ ਰਹਿ ਜਾਣਗੇ, ਉਹ ਤਾਂ ਆਪਣੀ ਗਲੀ ਵਿੱਚੋਂ ਬਾਹਰ ਵੀ ਨਹੀਂ ਆ ਸਕਦੇ। ਤਾਂ ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੀ ਮੰਜ਼ਿਲ ਲਈ, ਆਪਣੇ ਸ਼ੌਕ ਲਈ ਕੰਮ ਕਰਦੇ ਜਾਓ। ਅਗਰ ਦੁਨੀਆ ਭੌਂਕਦੀ ਹੈ ਤਾਂ ਭੌਂਕਣ ਦਿਓ।